ਤੁਹਾਨੂੰ ਯਾਦ ਹੋਏਗਾ, ਇਹਨੇ ਬਿੱਟੂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆ ਕੇ ਲੜੋ, ਤੇ ਮੈਂ ਉਹਨੂੰ ਕਿਹਾ ਸੀ, ਜੋ ਦਾਰਾ ਸਿੰਘ ਨੂੰ ਕੋਈ ਚੈਲੰਜ ਕਰਦਾ ਸੀ ਨਾ, ਉਹ ਕਹਿੰਦਾ ਸੀ ਪਹਿਲੇ ਰੰਧਾਵੇ ਨਾਲ ਲੜ ਕੇ ਵੇਖ ਲੈ। ਸੋ ਰੰਧਾਵਾ ਮੈਂ ਲੈ ਆਂਦਾ। ਤੇ ਮੈਂ ਇੱਕ ਹੋਰ ਵੀ ਦੱਸ ਦਿੰਦਾ, ਦੋ ਤਿੰਨ ਦਿਨਾਂ ਦੇ ਵਿੱਚ ਮੈਂ ਉੱਥੇ ਘਰ ਲੱਭ ਰਿਹਾ ਬਕਾਇਦਾ ਤੌਰ ਡੇਰਾ। ਸਾਰੀ ਇਲੈਕਸ਼ਨ ਦੇ ਵਿੱਚ ਇਸ ਗਦਾਰ ਨੂੰ ਸਬਕ ਸਿਖਾਉਣ ਵਾਸਤੇ ਲੁਧਿਆਣੇ ਡੇਰਾ ਲਾਵਾਂਗੇ, ਉੱਥੋਂ ਪੰਜਾਬ ਦੇ ਵਿੱਚ ਜਾਵਾਂਗੇ, ਜਿਤਾ ਕੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਣੇ ਛੋਟੇ ਵੀਰ ਨੂੰ ਲੈ ਕੇ ਆਵਾਂਗੇ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਉਣ ਦੀ ਲੋੜ ਹੈ। ਇਹ ਜਿਸ ਹੱਦ ਇਹ ਕ੍ਰਾਸ ਕਰ ਗਿਆ ਗਦਾਰੀ ਕਰਨ ਦੀ, ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਢੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ, ਉਦਣ ਪਾਰਟੀ ਨੇ ਫਿਰ ਸਾਰਿਆਂ ਨੇ ਇਕਜੁੱਟ ਹੋ ਕੇ ਕਿਹਾ, ਹੁਣ ਇਹੋ ਜਿਹਾ ਉੱਥੇ ਕੈਂਡੀਡੇਟ ਉਤਾਰੋ ਸੋ that ਇਹਨੂੰ ਚੰਗੀ ਤਰ੍ਹਾਂ ਇਹਨੂੰ ਇੱਕ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਇਹਨੂੰ ਜਾਂ ਨਿਹੰਗ ਦੇ ਬਾਟੇ 'ਚ ਕਹਿੰਦੇ ਨਾ, ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ। ਇਹ ਸਾਨੂੰ ਪੂਰਨ ਫੇਰ ਭਗਵੰਤ ਮਾਨ ਨਾਲ ਤੇ ਪੋਸਟ ਵੀ ਨਹੀਂ ਹੋਣਾ
ਤੇ ਨਾ ਪਾਸਟ ਹੋਣਾ।
ਜਿੱਦਣ ਇਲੈਕਸ਼ਨ ਮੁੱਕੀ, ਇਹ ਵੈਸੇ ਹੀ ਪੋਸਟ ਆਊਟ ਹੋ ਜਾਣਾ। ਜਦੋਂ ਇਹਦਾ ਮਾਂਜਾ ਸੰਗਰੂਰ ਤੋਂ ਲਹਿ ਗਿਆ ਨਾ ਸੁਖਪਾਲ ਸਿੰਘ ਖਹਿਰੇ ਤੇ, ਤੇ ਆਪਣੇ ਆਪ ਦੀ ਪੋਸਟਿੰਗ ਆਊਟ ਆਫ ਸਟੇਸ਼ਨ ਹੀ ਸਮਝੇ, ਨੰਬਰ ਇੱਕ। ਨੰਬਰ ਦੋ, ਪੈਂਤੀ ਸੀਟਾਂ ਪਿਛਲੀ ਵਾਰ ਪਾਰਲੀਮੈਂਟ 'ਚ ਲੜੇ ਸੀ, ਅੱਧਾ ਪਰਸੈਂਟ ਵੋਟ ਇਹਨਾਂ ਨੂੰ ਸਾਰੇ ਹਿੰਦੁਸਤਾਨ 'ਚ ਆਈ ਸੀ ਆਮ ਆਦਮੀ ਨੂੰ, ਅੱਧਾ ਪਰਸੈਂਟ। ਇੱਕ ਐਮਪੀ ਇਹਨਾਂ ਦਾ ਜਿੱਤਿਆ ਸੀ ਜਲੰਧਰ ਵਾਲਾ, ਉਹ ਵੀ ਟਿਕਟ ਲੈ ਕੇ ਅਨਾਉਂਸ ਹੋਇਆ ਜਿਹੜਾ ਭੱਜ ਗਿਆ ਇਹਨਾਂ ਨੂੰ ਛੱਡ। ਇਹਨਾਂ ਨਾਲ ਕਿਹੜੀ ਸਾਡੀ ਅਲਾਈਅੰਸ ਹੋਣੀ ਜੀ? ਅਲਾਈਅੰਸ ਦੇ ਕਾਬਲ ਹੀ ਹੈ ਨਹੀਂ। ਦੂਜੀ ਗੱਲ, ਇਹ ਤੇ ਆਪਣੀ ਲੀਡਰਸ਼ਿਪ ਨਾਲ ਵੀ ਹੈ ਨਹੀਂ। ਮੈਂ ਤੇ ਕਈ ਦਫਾ ਕਹਿ ਬੈਠਾ, ਕੇਜਰੀਵਾਲ ਅੰਦਰ ਦਿੱਤਾ ਦਿਹਾੜੀ ਏ। ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਕਹਿਣਾ ਹੈ ਕੇਜਰੀਵਾਲ ਸਾਹਿਬ ਨੂੰ ਕਿ ਕੁਝ ਤੁਹਾਡੇ ਖਾਸ ਆਦਮੀਆਂ ਨੇ ਰਾਤ ਆਪਣੀ ਕੋਠੀ ਵਿੱਚ ਭੰਗੜਾ ਪਾਇਆ ਤੁਹਾਡੇ ਅੰਦਰ ਹੋਣ। ਉਹਨੇ ਤੇ ਸਿੱਧਾ ਦੱਸਿਆ ਨਹੀਂ, ਮੈਂ ਦੱਸ ਦਿੰਦਾ, ਇਹਦੇ ਘਰ ਰਾਤ ਭੰਗੜਾ ਪੈਂਦਾ ਰਿਹਾ। ਤੋ ਇਹਦੇ ਤੋਂ ਬਹੁਤੀ ਆਸ ਉਮੀਦ ਨਾ ਰੱਖੋ, ਨਾ ਇਹ ਸੀਰੀਅਸਲੀ। ਇਸ ਇਲੈਕਸ਼ਨ ਤੋਂ ਬਾਅਦ ਆਪ would be a finish chapter in Punjab.
Warring ਸਾਹਿਬ, ਰਾਜਾ ਜੀ, ਲੁਧਿਆਣਾ ਤੁਸੀਂ ਯੂਥ ਕਾਂਗਰਸ ਦੇ ਵਿੱਚ ਰਵਨੀਤ ਬਿੱਟੂ ਤੇ ਤੁਸੀਂ ਪਹਿਲਾਂ ਆਮਨੇ ਸਾਹਮਣੇ ਹੋਏ ਸੀਗੇ ਕਈ ਸਾਲ ਪਹਿਲਾਂ ਦੋ ਹਜ਼ਾਰ ਅੱਠ ਦੇ ਵਿੱਚ, ਤਾਂ ਲੱਗ ਰਿਹਾ ਹੈਗਾ ਕਿ ਇਸ ਵਾਰ ਆਮਨੇ ਸਾਹਮਣੇ ਦਾ ਕੀ ਕਹਿਣਾ ਚਾਹੁੰਦੇ ਹੋ?
ਦੋ ਹਜ਼ਾਰ ਅੱਠ ਤੁਹਾਨੂੰ ਪਤਾ ਹੈ। ਗੱਲ ਵਿਸ਼ਾਲ ਜੀ, ਇਹ ਜਿਹੜੀ ਹੈ ਨਾ ਇਹ ਲੜਾਈ, ਇਹ ਲੜਾਈ ਵਫਾਦਾਰੀ ਤੇ ਧੋਖੇਬਾਜ਼ ਦੇ ਖਿਲਾਫ ਹੈ। ਇਹ ਇੱਕ ਸੁਨੇਹਾ ਹੈ, ਯਾਨੀ ਕਿ ਮੈਂ ਇਹ ਸ਼ਬਦ ਨਹੀਂ ਵਰਤਣਾ ਚਾਹੁੰਦਾ, ਇਹ ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ, ਇਹ ਸੱਚ ਤੇ ਹੱਕ ਦੀ ਲੜਾਈ ਹੈ, ਇਹ ਵਿਸ਼ਵਾਸਘਾਤ ਕਰਨ ਵਾਲਿਆਂ ਦੇ ਖਿਲਾਫ ਔਰ ਵਿਸ਼ਵਾਸ ਕਰਨ ਵਾਲਿਆਂ ਦੀ ਲੜਾਈ ਹੈ। ਸੋ ਮੇਰੇ ਕਹਿਣ ਦਾ ਮਤਲਬ ਕੀ ਹੋਣਾ ਕੀ ਨਹੀਂ ਹੋਣਾ ਇਹ ਸੱਚੇ ਪਾਤਸ਼ਾਹ ਨੂੰ ਪਤਾ ਹੈ, ਪਰ ਮੈਨੂੰ ਇਹ ਉਮੀਦ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਦਿਲ ਕਹਿੰਦਾ, ਦਿਮਾਗ ਨਹੀਂ, ਮੈਂ ਦਿਲ ਕਹਿੰਦਾ ਹੈ ਕਿ ਇਸ ਲੜਾਈ ਦੇ ਵਿੱਚ ਸੱਚ ਦੀ ਜਿੱਤ ਹੋਏਗੀ, ਵਿਸ਼ਵਾਸ ਦੀ ਜਿੱਤ ਹੋਏਗੀ, ਮੈਂ ਸਮਝਦਾ ਹਾਂ, ਔਰ ਵਫਾਦਾਰੀ ਦੀ ਜਿੱਤ ਹੋਏਗੀ। ਗਦਾਰੀ ਦੀ, ਦਗਾ ਕਰਨ ਵਾਲਿਆਂ ਦੀ, ਪਿੱਠ 'ਚ ਛੁਰਾ ਮਾਰਨ ਵਾਲਿਆਂ ਦੀ। ਔਰ ਜਿਹੜੇ ਪੰਜਾਬੀ ਹੈ ਨਾ ਵਿਸ਼ਾਲ ਜੀ, ਪੰਜਾਬੀ ਤਾਂ ਵਫਾਦਾਰਾਂ ਨੂੰ ਸਿਰ ਦਾ ਤਾਜ ਬਣਾ ਕੇ ਚੱਕ ਲੈਂਦੇ ਆ। ਔਰ ਮੈਨੂੰ ਲੱਗਿਆ ਕਿ ਲੀਡਰ ਨੇ ਹੁਕਮ ਦਿੱਤਾ ਹੈ ਔਰ ਸੁਨੇਹਾ ਇਹ ਹੈ ਕਿ ਧੋਖੇਬਾਜ਼ਾਂ ਦੇ ਖਿਲਾਫ ਲੜਨਾ ਹੈ। ਮੇਰੀ ਕੋਈ ਲੜਾਈ ਨਹੀਂ ਰਵਨੀਤ ਬਿੱਟੂ ਨਾਲ, ਮੇਰੇ ਬਹੁਤ ਸਤਿਕਾਰਯੋਗ ਭਰਾ ਨੇ, ਪਰ ਗੱਲ ਸੁਨੇਹੇ ਦੀ ਔਰ ਇਹਦੇ ਨਾਲ ਪੂਰੇ ਦੇਸ਼ 'ਚ ਸੁਨੇਹਾ ਜਾਣਾ ਹੈ। ਔਰ ਇਹ ਮੋਦੀ ਦੇ ਮੋਦੀ ਸਾਹਿਬ ਜੀ ਦੇ, ਮੈਂ ਸਮਝਦਾ ਕਿ ਯੁਵਰਾਜ ਦੇ ਖਿਲਾਫ ਰਾਜਾ ਰਾਹੁਲ ਗਾਂਧੀ ਦੇ ਸੇਵਾਦਾਰ ਦੀ ਲੜਾਈ ਹੈ।
वड़िंग साहब, आप वड़िंग साहब, आपको लुधियाना से टिकट मिला है, कुछ लोकल नेता वहाँ से नाराज भी नजर आ रहे हैं होशियारपुर के।
वड़िंग साहब, एक
आप एक ना का नाम बता दें जरा, कौन नाराज है? अगर खाली आपने खाली फोन से ही मतलब कि ऐसा कहना है बनाने के लिए। पहली बार मैं धन्यवाद देना चाहता हूं लुधियाना के तमाम नेताओं का। लड्डू बांटे गए, स्वागत की तैयारियां कर दी गई और सबसे मेरी बातचीत हुई। आप तब नाराज कहना आशू जी को कि अगर आशू जी मेरे कंधे के साथ कंधा लगाकर ना खड़े हुए। आज तो मैं गया नहीं, मिला नहीं किसी को, आपने कहा कि नाराज है। मेरी ये विरोधियों की, उनको लगता है कि ये चाल है, ऐसा कहें कि हम नाराज हैं।
वड़िंग साहब, खडूर साहिब से अमृतपाल भी चुनाव लड़ रहे हैं, जिनके ऊपर राष्ट्रपति लगा हुआ है, इसको आप कैसे देख रहे हैं पंजाब के लिए? और अकाली दल के जो कैंडिडेट हैं, वो उससे कल पंजाब में उनकी फैमिली से मुलाकात भी उन्होंने की है।
देखो भाई, कोई भी चुनाव लड़े, हर व्यक्ति का हक बनता है, ये लोकतंत्र में है, चाहे कोई अमृतपाल जी हैं, चाहे कोई और व्यक्ति है। हमने अपना पार्टी का उम्मीदवार उतारा है और हमें पूर्ण विश्वास है कि खडूर साहब से, क्योंकि एक धार्मिक व्यक्ति उतारा है, गुरसिख व्यक्ति उतारा है, जिसके बाप की, जिसके दादा की उन इलाकों में उन्होंने गुरुद्वारों की सेवा की है और गुरसिख है, मुकम्मल तौर पे गुरसिख है, और हमें पूर्ण उम्मीद है कि हमारा उम्मीदवार खडूर साहब से जीत के
ਫਿਰੋਜ਼ਪੁਰ ਸਾਡਾ ਵੜਿੰਗ ਸਾਹਿਬ, ਗੁਰਿੰਦਰ ਢਿੱਲੋਂ ਨੂੰ ਜੁਆਇਨ ਕਰਵਾਇਆ, ਫਿਰੋਜ਼ਪੁਰ ਦੀ ਸੀਟ ਅਜੇ ਪਈ ਹੈ, ਕੀ ਉਹ ਕੈਂਡੀਡੇਟ ਹੋ ਸਕਦੇ ਫਿਰੋਜ਼ਪੁਰ ਤੋਂ?
ਵੜਿੰਗ ਸਾਹਿਬ, ਵੜਿੰਗ ਸਾਹਿਬ, ਗੁਰਿੰਦਰ ਢਿੱਲੋਂ,
ਆਏਗਾ। ਇਹ ਤਾਂ ਤੁਸੀਂ ਆਪਣੇ ਆਪ ਹੀ ਅਕਾਸਰੇ ਲਾ ਲੈਂਦੇ ਆ। ਉਹ ਜੁਆਇਨਿੰਗ ਹੋਈ ਹੈ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਹਾਈ ਕਮਾਂਡ ਨੇ ਸਵਾਗਤ, ਬਹੁਤ ਕਾਬਿਲ ਅਫਸਰ ਰਹੇ ਪੰਜਾਬ ਦੇ, ਏਡੀਜੀਪੀ ਰਹੇ ਔਰ ਏਡੀਜੀਪੀ ਤੇ ਅਹੁਦੇ ਤੋਂ ਰਿਜ਼ਾਈਨ ਦੇ ਕੇ, ਤੁਸੀਂ ਦੇਖੋ ਨਾ, ਇੱਕ ਆਈਪੀਐਸ ਆਫੀਸਰ ਅੱਜ ਇਹ ਸਾਡੇ ਉਮੀਦਵਾਰ ਐਲਾਨਣ ਤੋਂ ਬਾਅਦ ਔਰ ਕਾਂਗਰਸ ਪਾਰਟੀ ਜਿਸ ਪ੍ਰਕਾਰ ਦੇਸ਼ 'ਚ ਲੜ ਰਹੀ ਹੈ, ਉਹਦੇ ਤੋਂ ਬਾਅਦ ਇੱਕ ਆਈਪੀਐਸ ਆਫੀਸਰ ਨੇ ਫੈਸਲਾ ਕੀਤਾ ਕਿ ਨੌਕਰੀ ਛੱਡ ਕੇ ਕਾਂਗਰਸ ਪਾਰਟੀ ਦਾ ਹੱਥ ਮੈਂ ਫੜਾਂ। ਇਹ ਆਫੀਸਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਭਾਰਤ ਜੋੜੋ ਯਾਤਰਾ 'ਚ ਵੀ ਸਿਕਿਉਰਿਟੀ, ਉਦੋਂ ਏਡੀਜੀਪੀ ਸਿਕਿਉਰਿਟੀ ਸੀਗੇ, ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਰਾਹੁਲ ਗਾਂਧੀ ਤੋਂ ਵੀ ਪ੍ਰਭਾਵਿਤ ਹੋਏ ਹੋਣੇ, ਜਿਸ ਪ੍ਰਕਾਰ ਉਹਨਾਂ ਦੀ ਉਹ ਯਾਤਰਾ ਰਹੀ ਕਾਜ਼ਸ ਵਾਸਤੇ, ਲੜਾਈ, ਲੋਕਾਂ ਦੀ ਲੜਾਈ ਵਾਸਤੇ।
ਅੱਜ ਕੈਂਡੀਡੇਚਰ ਵੀ ਅਨਾਉਂਸ ਹੋ ਜਾਊਗਾ?
ਸੋ
ਵੜਿੰਗ ਸਾਹਿਬ, ਲਾਅ ਐਂਡ ਆਰਡਰ ਤੇ ਸਵਾਲ ਤੁਸੀਂ ਚੁੱਕਦੇ ਰਹੇ ਹੋ ਹਮੇਸ਼ਾ, A D G P law and order ਹੀ ਤੁਹਾਡੀ ਪਾਰਟੀ ਚ ਆ ਗਏ ਨੇ।
ਨਹੀਂ ਸਭ, ਨੋ ਨੋ, ਉਹ additional A D G P law and order ਨੇ, ਏਡੀਜੀਪੀ ਜਿਹੜੇ ਲਾਅ ਐਂਡ ਆਰਡਰ ਨੇ, ਔਰ ਸੈਕਿੰਡ ਉਹ ਆਰਪੀ ਸ਼ੁਕਲਾ ਜੀ ਨੇ, ਪਰ ਉਦੋਂ ਉੱਤੇ ਡੀਜੀਪੀ ਹੁੰਦਾ, ਪਰ ਸਾਰਿਆਂ ਨਾਲੋਂ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਦੀ ਹੁੰਦੀ ਹੈ।
ਅੱਜ ਕੈਂਡੀਡੇਚਰ ਅਨਾਉਂਸ ਹੋ
ਏਡੀਜੀਪੀ ਵਿਚਾਰਾ, ਜਦੋਂ ਏਡੀਜੀਪੀ ਨੂੰ ਕਿਸੇ ਨੂੰ ਪਰਫਾਰਮ ਹੀ ਨਹੀਂ ਕਰਨ ਦਿੱਤਾ ਜਾਏਗਾ, ਪੁਲਿਸ ਫੋਰਸ ਦੇ ਵਿੱਚ ਵਿਸ਼ਵਾਸ ਹੀ ਨਹੀਂ ਕੀਤਾ ਜਾਏਗਾ, ਤਾਂ ਫਿਰ ਮੈਨੂੰ ਲੱਗਦਾ ਉਹ ਉਹ ਸਰਕਾਰ, ਐਡਮਿਨਿਸਟ੍ਰੇਸ਼ਨ ਫੇਲ ਹੋ ਜਾਂਦੀ ਹੈ।
वड़िंग साहब वड़िंग साहब आप ये मान रहे हैं कि कांग्रेस अभी बिल्कुल चैलेंजिंग टाइम्स में है, जैसे बाजवा साहब ने भी बोला है, तो आप मानते हैं कि इनफाइटिंग कारण थी और अब कांग्रेस यूनाइटेड है?
ਅੱਜ ਅਨਾਉਂਸ ਹੋ ਜਾਊਗਾ ਉਹਨਾਂ ਦਾ ਕੈਂਡੀਡੇਚਰ?
और दूसरा, नवजोत सिंह सिद्धू अभी भी नजर नहीं आ
देखिए देखिए मेरी बात सुनो, आज कौन दो मुखिया हैं? वैसे तो हम हर व्यक्ति का सम्मान करते हैं, कांग्रेस में सभी वरिष्ठ लीडर हैं, उनका अपना अपना तजुर्बा है, अपनी अपनी उनकी बात है, अपनी अपनी उनकी छवि है, बहुत दिग्गज नेता हैं और जब वो वो अपने अपने पदों पर रहे हम उनका सम्मान करते हैं। सी एल पी और पी सी सी पूरे देश में, पूरे देश में मेरे को लगता है, और किसी छोटी पार्टियां जैसे क्षेत्रीय पार्टी होती हैं उनमें भी मतभेद, अब बुधराम वो जो है बुधराम जी हैं, भगवंत मान जी, उनके मतभेद होंगे, कोई और किसी के होंगे। आज दोनों हम एक छोटा भाई एक बड़े भाई की तरह प्रताप सिंह बाजवा जी का रोल रहा है। छोटे मोटे इधर उधर अगर कोई व्यक्ति आ, किसी के छोटे छोटे मतभेद होंगे, वैसे तो मेरे को लगता कोई नहीं है। आज कांग्रेस पार्टी यूनाइटेड है और हम दोनों इकट्ठे एक विचार से सबको साथ लेकर लड़ाई लड़ रहे हैं। जहां तक नवजोत सिद्धू जी की बात है, वरिष्ठ लीडर हैं, आदरणीय हैं, उनकी धर्मपत्नी भी भगवान उनको लंबी आयु बख्शे, बीमारी से गुजर रही हैं, खुद वो I P L में मशरूफ हैं, जो भी निर्णय या फैसले उनके आने जाने के होते हैं वो खुद लेते हैं क्योंकि बड़े नेता हैं। लेकिन हमारे किसी से कोई मतभेद नहीं है, कांग्रेस पार्टी यूनाइटेड है।
चुनाव प्रचार करेंगे,
एक सीधी बात आ रही है कि कांग्रेस पार्टी इकट्ठी है।
चुनाव प्रचार करेंगे सिद्धू साहब?
ਇੱਕ ਮਿੰਟ, ਹੁਣ ਤੁਸੀਂ ਇੱਧਰ ਧਿਆਨ ਕਰਿਓ। ਤੁਹਾਨੂੰ ਯਾਦ ਹੋਏਗਾ ਇਹਨੇ ਬਿੱਟੂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆ ਕੇ ਲੜੋ, ਤੇ ਮੈਂ ਉਹਨੂੰ ਕਿਹਾ ਸੀ ਜਦੋਂ ਦਾਰਾ ਸਿੰਘ ਨੂੰ ਕੋਈ ਚੈਲੰਜ ਕਰਦਾ ਸੀ ਨਾ, ਉਹ ਕਹਿੰਦਾ ਸੀ ਪਹਿਲੇ ਰੰਧਾਵੇ ਨਾਲ ਲੜ ਕੇ ਵੇਖ ਲੈ। ਸੋ ਰੰਧਾਵਾ ਮੈਂ ਲੈ ਆਂਦਾ। ਤੇ ਮੈਂ ਇੱਕ ਹੋਰ ਵੀ ਦੱਸ ਦਵਾਂ, ਦੋ ਤਿੰਨ ਦਿਨਾਂ ਦੇ ਵਿੱਚ ਮੈਂ ਉੱਥੇ ਘਰ ਲੱਭ ਰਿਹਾ, ਬਕਾਇਦਾ ਤੌਰ ਡੇਰਾ ਸਾਰੀ ਇਲੈਕਸ਼ਨ ਦੇ ਵਿੱਚ ਇਸ ਗਦਾਰ ਨੂੰ ਸਬਕ ਸਿਖਾਉਣ ਵਾਸਤੇ ਲੁਧਿਆਣੇ ਡੇਰਾ ਲਾਵਾਂਗੇ, ਉੱਥੋਂ ਪੰਜਾਬ ਦੇ ਵਿੱਚ ਜਾਵਾਂਗੇ, ਜਿਤਾ ਕੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਣੇ ਛੋਟੇ ਵੀਰ ਨੂੰ ਲੈ ਕੇ ਆਵਾਂਗੇ। ਸਾਰੇ ਹਿੰਦੁਸਤਾਨ 'ਚ ਜਿਸ ਪਰਿਵਾਰ ਨੇ ਇੱਥੋਂ ਤੱਕ ਇਹ ਸਾਨੂੰ ਚੈਲੰਜ, ਵੇਖੋ ਰਾਜਾ ਵੜਿੰਗ ਜੀ ਨੂੰ ਕਿਉਂ ਉਤਾਰਨਾ ਪਿਆ। ਇਹ ਉਦਣ ਸਾਰਿਆਂ ਨਾਲੋਂ ਵੱਡੀ ਗੱਲ ਹੋਈ ਜਿੱਦਣ ਸਾਹਿਬ ਬੇਅੰਤ ਸਿੰਘ ਦੀ ਤਸਵੀਰ ਇਹਨਾਂ ਨੇ ਬੀਜੇਪੀ ਦੇ ਪੋਸਟਰ ਤੇ ਜਦੋਂ ਲਾਈ, ਉਦਣ ਫਿਰ ਅਸੀਂ ਫੈਸਲਾ ਕੀਤਾ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਉਣ ਦੀ ਲੋੜ ਹੈ। ਇਹ ਜਿਸ ਹੱਦ ਇਹ ਕ੍ਰਾਸ ਕਰ ਗਿਆ ਗਦਾਰੀ ਕਰਨ ਦੀ, ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਢੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ, ਉਦਣ ਪਾਰਟੀ ਨੇ ਫਿਰ ਸਾਰਿਆਂ ਨੇ ਇਕਜੁੱਟ ਹੋ ਕੇ ਕਿਹਾ ਹੁਣ ਇਹੋ ਜਿਹਾ ਉੱਥੇ ਕੈਂਡੀਡੇਟ ਉਤਾਰੋ ਸੋ that ਇਹਨੂੰ ਚੰਗੀ ਤਰ੍ਹਾਂ ਇਹਨੂੰ ਇੱਕ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਇਹਨੂੰ ਜਾਂ ਨਿਹੰਗ ਦੇ ਬਾਟੇ 'ਚ ਕਹਿੰਦੇ ਨਾ, ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ। ਇਹ ਸਾਨੂੰ ਪੂਰਨ ਫੇਰ ਹੈ।
ਮੁੱਖ ਮੰਤਰੀ ਕਹਿੰਦੇ ਤੇਰਾਂ ਜ਼ੀਰੋ ਹੋਊਗਾ ਜੀ ਐਤਕੀ।
ਹਾਂਜੀ,
ਮੁੱਖ ਮੰਤਰੀ ਸਾਹਿਬ ਬਹੁਤ ਕੁਝ ਕਹਿੰਦੇ ਨੇ, ਜ਼ੀਰੋ ਤੇਰਾਂ ਹੋਏਗਾ ਕਿ ਤੇਰਾਂ ਜ਼ੀਰੋ ਹੋਏਗਾ, ਇਹ ਚਾਰ ਤਰੀਕ ਨੂੰ ਪਤਾ ਲੱਗੇਗਾ। ਔਰ ਇਹ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਕਦੇ ਪੂਰਾ ਨਹੀਂ ਹੋਏਗਾ। ਇਹ ਹੋ ਸਕਦਾ ਕਿ ਜ਼ੀਰੋ ਤੇਰਾਂ ਵੀ ਆਮ ਆਦਮੀ ਪਾਰਟੀ ਹੋ ਸਕਦੀ ਹੈ।
ਫਿਰੋਜ਼ਪੁਰ ਕਦੋਂ ਤੱਕ ਅਨਾਉਂਸ ਕਰ ਦੋਗੇ ਔਰ ਕੌਣ ਹੋਏਗਾ ਤੁਹਾਡਾ?
ਅੱਜ।
ਤੈਨੂੰ ਪੁੱਛ ਕੇ ਕਰਾਂਗੇ। ਆਓ।
Warring ਸਾਹਿਬ, ਵੜਿੰਗ ਸਾਹਿਬ,
ਪ੍ਰਧਾਨ ਜੀ, ਪ੍ਰਧਾਨ ਜੀ।
ਨਹੀਂ, ਲੁਧਿਆਣਾ।